ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਕਮਲ ਆਪਣੀ ਨਣਦ ਦੇ ਰਿਸ਼ਤੇ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ, ਕਿਉਂਕਿ ਉਹ ਰੰਗ ਦੀ ਕਾਲੀ ਸੀ। ਜਦ ਵੀ ਉਸ ਦਾ ਰਿਸ਼ਤਾ ਆਉਂਦਾ, ਰੰਗ ਦੇਖ ਕੇ ਉਸ ਨੂੰ ਮਨ੍ਹਾ ਕਰ ਦਿੰਦੇ। ਕਮਲ ਆਪਣੀ ਸੱਸ ਨੂੰ ਕਹਿੰਦੀ, ਮੰਮੀ, ਜਿਹੜਾ ਸਵੇਰੇ ਸਵੇਰੇ ਆਪਣੇ ਘਰ ਮੰਗਤਾ ਮੰਗਣ ਆਉਂਦਾ ਹੈ, ਉਹਦੇ ਨਾਲ ਗੱਲ ਕਰਕੇ ਦੇਖ ਲਓ, ਸ਼ਾਇਦ ਇਸ ਨੂੰ ਪਸੰਦ ਕਰ ਲਏ। ਇਹ ਸੁਣ ਕੇ ਮਾਂ ਦਾ ਕਲੇਜਾ ਮੂੰਹ ਨੂੰ ਆ ਗਿਆ ਤੇ ਉਸ ਦਾ ਮੁੰਡਾ ਗੁਰਪ੍ਰੀਤ ਕਹਿੰਦਾ, ਮੰਮੀ, ਕਮਲ ਮਜ਼ਾਕ ਕਰਦੀ ਹੈ, ਇਸ ਦਾ ਬੁਰਾ ਨਾ ਮੰਨਿਓ। ਪਰ ਇੱਕ ਦਿਨ ਮਾਂ ਨੇ ਸੱਚ ਵਿੱਚ ਰਾਜੂ ਨੂੰ ਭਿਖਾਰੀ ਨਾਲ ਵਿਆਹ ਕੇ ਭੇਜ ਦਿੱਤਾ। ਕੁਝ ਸਮੇਂ ਬਾਅਦ ਭਿਖਾਰੀ ਜਦੋਂ ਰਾਜੂ ਨੂੰ ਲੈ ਕੇ ਆਇਆ, ਕਮਲ ਬੜਾ ਖੁਸ਼ ਹੋਈ। ਪਰ ਜਦੋਂ ਉਸਨੇ ਆਪਣੇ ਬਾਰੇ ਕਮਲ ਤੇ ਗੁਰਪ੍ਰੀਤ ਨੂੰ ਦੱਸਿਆ ਤਾਂ ਸੁਣ ਕੇ ਉਹਨਾਂ ਦੇ ਪਸੀਨੇ ਛੁੱਟ ਗਏ, ਕਿਉਂਕਿ ਉਹ ਭਿਖਾਰੀ ਤਾਂ। ਕਮਲ ਨੇ ਰਾਜੂ ਨੂੰ ਕਿਹਾ, ਹੋ ਗਈ ਮਹਾਰਾਣੀ ਤਿਆਰ? ਹੇਠਾਂ ਮਹਿਮਾਨ ਆ ਗਏ ਨੇ, ਹੁਣ ਨਿਕਲ ਵੀ ਆ ਕਮਰੇ ਵਿੱਚੋਂ, ਰਸੋਈ ਵਿੱਚ ਆ ਕੇ ਉਹਨਾਂ ਲਈ ਚਾਹ ਬਣਾ ਲੈ। ਕਮਲ ਨੇ ਕਮਰੇ ਵਿੱਚ ਝਾਕ ਕੇ ਗੁੱਸੇ ਨਾਲ ਦੇਖਿਆ। ਸ਼ੀਸ਼ੇ ਸਾਹਮਣੇ ਖੜ੍ਹੀ ਰਾਜੂ ਘਬਰਾ ਕੇ ਉਸ ਨੂੰ ਦੇਖਣ ਲੱਗੀ, ਕਹਿੰਦੀ, ਜੀ ਬਸ ਹੁਣੇ ਆਈ ਭਾਬੀ। ਉਸ ਨੇ ਹੱਥ ਵਿੱਚ ਫੜੀ ਲਿਪਸਟਿਕ ਵਾਪਸ ਡਰੈਸਿੰਗ ਟੇਬਲ 'ਤੇ ਰੱਖ ਦਿੱਤੀ। ਕਮਲ ਉਸ ਨੂੰ ਗੌਰ ਨਾਲ ਦੇਖ ਰਹੀ ਸੀ, ਕਹਿੰਦੀ, ਕਿਸ ਰੰਗ ਦਾ ਸੂਟ ਪਾ ਲਿਆ ਤੂੰ? ਸਿਰ ਤੋਂ ਲੈ ਕੇ ਪੂਰੇ ਪੈਰਾਂ ਤੱਕ ਤਵੇ ਵਰਗੀ ਕਾਲੀ ਲੱਗਦੀ ਹੈਂ ਤੇ ਉੱਤੋਂ ਤੂੰ ਕਾਲੇ ਰੰਗ ਦਾ ਸੂਟ ਪਾ ਲਿਆ, ਬਿਲਕੁਲ ਸੜਕ 'ਤੇ ਝਾੜੂ ਲਾਉਣ ਵਾਲੀ ਲੱਗਦੀ ਹੈਂ। ਕਮਲ ਨੇ ਮਜ਼ਾਕ ਉਡਾਉਂਦੇ ਹੋਏ ਕਿਹਾ। ਰਾਜੂ ਸ਼ਰਮਿੰਦਾ ਹੋ ਗਈ, ਕਹਿੰਦੀ, ਭਾਬੀ, ਇਹ ਮੇਰਾ ਸਭ ਤੋਂ ਨਵਾਂ ਸੂਟ ਸੀ, ਇਸ ਲਈ ਮੈਂ ਪਾ ਲਿਆ। ਉਸ ਨੇ ਹੌਲੀ ਜਿਹੇ ਕਿਹਾ ਤਾਂ ਕਮਲ ਨੇ ਮੋਢਾ ਮਾਰ ਕੇ ਕਿਹਾ, ਅੱਛਾ ਚੱਲ ਹੁਣ ਜਲਦੀ ਆ ਜਾ, ਤੇਰੀ ਮਾਂ ਨੇ ਰੌਲਾ ਪਾਇਆ ਹੋਇਆ ਹੈ ਕਿ ਪ੍ਰਾਹੁਣਿਆਂ ਲਈ ਚਾਹ ਲੈ ਕੇ ਆਓ। ਮੇਰਾ ਤਾਂ ਬੱਚਾ ਛੋਟਾ ਹੈ, ਮੇਰੇ ਤੋਂ ਕੰਮ ਨਹੀਂ ਹੁੰਦਾ। ਕਮਲ ਹੁਕਮ ਦੇ ਕੇ ਆਈ। ਰਾਜੂ ਆਪਣੇ ਹੰਝੂ ਪੀਂਦੀ ਹੋਈ ਕਮਰੇ ਵਿੱਚੋਂ ਬਾਹਰ ਆ ਗਈ। ਪਿਛਲੇ ਦੋ ਸਾਲਾਂ ਤੋਂ ਉਸ ਲਈ ਇੱਕ ਵੀ ਰਿਸ਼ਤਾ ਨਹੀਂ ਆਇਆ ਸੀ, ਅੱਜ ਪਹਿਲੀ ਵਾਰ ਉਸ ਨੂੰ ਦੇਖਣ ਆਏ ਸੀ। ਰਾਜੂ ਨੇ ਆਪਣਾ ਦੋ ਸਾਲ ਪੁਰਾਣਾ ਸੂਟ ਕੱਢ ਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਪਾ ਲਿਆ। ਕੱਲ੍ਹ ਰਾਤ ਹੀ ਉਸ ਦੀ ਮੰਮੀ ਨੇ ਦੱਸਿਆ ਸੀ ਕਿ ਮੁੰਡੇ ਵਾਲੇ ਆਉਣਗੇ, ਰੱਬ ਕਰੇ ਗੱਲ ਬਣ ਜਾਵੇ। ਤੇਰੀ ਉਮਰ ਅਠਾਈ ਸਾਲ ਤੋਂ ਜ਼ਿਆਦਾ ਹੋ ਗਈ ਹੈ, ਇਸ ਉਮਰ ਵਿੱਚ ਤਾਂ ਕੁੜੀਆਂ ਦੋ-ਦੋ ਬੱਚਿਆਂ ਦੀਆਂ ਮਾਵਾਂ ਬਣ ਜਾਂਦੀਆਂ ਹਨ। ਉਸ ਨੇ ਕਿਹਾ ਤਾਂ ਰਾਜੂ ਚੁੱਪ ਕਰਕੇ ਉੱਥੇ ਬੈਠ ਗਈ। ਹੁਣ ਉਸ ਨੂੰ ਕੀ ਦੱਸਦੀ ਕਿ ਉਸ ਨੂੰ ਵੀ ਪਤਾ ਹੈ ਪਿਛਲੇ ਹਰ ਰਿਸ਼ਤੇ ਦੀ ਤਰ੍ਹਾਂ ਇਸ ਰਿਸ਼ਤੇ ਦਾ ਅੰਤ ਵੀ ਉਹੀ ਹੋਵੇਗਾ। ਪਰ ਦਿਲ 'ਤੇ ਪੱਥਰ ਰੱਖ ਕੇ ਉਹ ਰਸੋਈ ਵਿੱਚ ਆ ਗਈ। ਜਲਦੀ-ਜਲਦੀ ਹੱਥ ਚਲਾਉਂਦੇ ਹੋਏ ਉਸਨੇ ਚਾਹ ਬਣਾਈ ਤੇ ਨਾਲ ਸਮੋਸੇ ਪਕੌੜੇ ਵੀ ਧਰ ਲਏ। ਮਾਂ ਨੇ ਡਰਾਇੰਗ ਰੂਮ ਵਿੱਚੋਂ ਆਵਾਜ਼ ਮਾਰੀ ਤਾਂ ਉਹ ਜਲਦੀ ਨਾਲ ਚਾਹ ਟਰੇਅ ਵਿੱਚ ਰੱਖ ਕੇ ਡਰਾਇੰਗ ਰੂਮ ਵਿੱਚ ਆ ਗਈ। ਉਸਨੇ ਦੁਪੱਟੇ ਨਾਲ ਆਪਣੇ ਚਿਹਰੇ ਨੂੰ ਅੱਧੇ ਤੋਂ ਜ਼ਿਆਦਾ ਢੱਕਿਆ ਹੋਇਆ ਸੀ। ਕੱਦ ਕਾਠ ਤਾਂ ਬਹੁਤ ਹੈ ਕੁੜੀ ਦਾ, ਜ਼ਰਾ ਮੂੰਹ ਵੀ ਦਿਖਾ ਦਿਓ।
ਤਾਂ ਰਾਜੂ ਨੇ ਆਪਣੇ ਕੰਬਦੇ ਜਿਹੇ ਹੱਥਾਂ ਨਾਲ ਦੁਪੱਟਾ ਪਿੱਛੇ ਕੀਤਾ। ਚਾਹ ਪੀਂਦੀ ਹੋਈ ਮੁੰਡੇ ਦੀ ਮਾਂ ਨੂੰ ਇੱਕਦਮ ਚੱਕਰ ਆ ਗਿਆ। ਕਹਿੰਦੀ, "ਇਹ ਕੀ ਐ? ਇਹਨੇ ਕਰੀਮ ਦੀ ਬਜਾਏ ਚਿਹਰੇ 'ਤੇ ਤਵੇ ਦੀ ਕਾਲਖ ਤਾਂ ਨਹੀਂ ਲਗਾ ਲਈ?" ਉਹ ਮਜ਼ਾਕ ਵਿੱਚ ਬੋਲੀ ਤਾਂ ਡਰਾਇੰਗ ਰੂਮ ਵਿੱਚ ਬੈਠੇ ਸਾਰੇ ਹੱਸ ਪਏ। ਇਸ ਹਾਸੇ ਵਿੱਚ ਕਮਲ ਵੀ ਸ਼ਾਮਲ ਸੀ। ਸਿਰਫ਼ ਰਾਜੂ ਦੀ ਤੇ ਉਸ ਦੀ ਮਾਂ ਹੀ ਸੀ ਜੋ ਹੰਝੂ ਅੰਦਰੇ ਅੰਦਰ ਪੀ ਰਹੀਆਂ ਸੀ, ਆਪਣੀ ਬੇਇੱਜ਼ਤੀ ਹੁੰਦੀ ਦੇਖ ਰਹੀਆਂ ਸੀ। ਉਹ ਕਹਿੰਦੀ, "ਸਾਨੂੰ ਦੱਸਿਆ ਕਿਉਂ ਨਹੀਂ ਕਿ ਤੁਹਾਡੀ ਕੁੜੀ ਦਾ ਰੰਗ ਇੰਨਾ ਕਾਲਾ ਹੈ? ਜ਼ਰਾ ਮੇਰੇ ਪੁੱਤ ਨੂੰ ਤਾਂ ਦੇਖੋ, ਇਹ ਕਿੰਨਾ ਗੋਰਾ ਤੇ ਹੈਂਡਸਮ ਹੈ। ਇਸ ਦੇ ਨਾਲ ਤੁਹਾਡੀ ਧੀ ਜ਼ਰਾ ਵੀ ਨਹੀਂ ਜਚੇਗੀ।" ਵਿਚੋਲਣ ਨੂੰ ਕਹਿੰਦੀ। ਖਾਮਖਾਹ ਸਮਾਂ ਬਰਬਾਦ ਕਰ ਦਿੱਤਾ। ਰਾਜੂ ਨੂੰ ਦੇਖਣ ਆਏ ਸਾਰੇ ਖਾਂਦੇ ਹੋਏ ਰਾਜੂ ਦੇ ਰੰਗ-ਰੂਪ ਦੀ ਬੁਰਾਈ ਕਰ ਰਹੇ ਸੀ। ਪਰ ਰਾਜੂ ਦਾ ਦਿਲ ਕਰ ਰਿਹਾ ਸੀ ਕਿ ਉੱਥੋਂ ਉੱਠ ਕੇ ਭੱਜ ਜਾਵੇ, ਪਰ ਜਦੋਂ ਤੱਕ ਮਾਂ ਦਾ ਹੁਕਮ ਨਾ ਹੁੰਦਾ, ਉਹ ਉੱਥੋਂ ਨਹੀਂ ਜਾ ਸਕਦੀ ਸੀ। ਉਸ ਨੂੰ ਮਜਬੂਰਨ ਉੱਥੇ ਬੈਠਣਾ ਪਿਆ। ਮੁੰਡੇ ਦੀ ਭੈਣ ਕਹਿੰਦੀ, "ਮੰਮੀ, ਰੁਕੋ ਤਾਂ ਸਹੀ, ਦੇਖ ਲੈਂਦੇ ਹਾਂ, ਕੋਈ ਚੰਗਿਆਈ ਹੀ ਨਿਕਲ ਆਵੇ।" ਮੁੰਡੇ ਦੀ ਭੈਣ ਨੇ ਕਿਹਾ, "ਜ਼ਰਾ ਚੱਲ ਕੇ ਤਾਂ ਦਿਖਾ, ਸਾਨੂੰ ਪਤਾ ਲੱਗੇ ਕਿ ਲੰਗੜੀ ਤਾਂ ਨਹੀਂ ਤੂੰ।" ਉਸ ਨੇ ਖਿਝਾਉਣ ਜਿਹੇ ਵਾਲੇ ਅੰਦਾਜ਼ ਵਿੱਚ ਕਿਹਾ ਤਾਂ ਰਾਜੂ ਦਾ ਚਿਹਰਾ ਲਾਲ ਹੋ ਗਿਆ। ਮਾਂ ਨੇ ਉਸ ਨੂੰ ਰੋਕ ਲਿਆ, ਕਹਿੰਦੀ, "ਉੱਠ ਕੇ ਚੱਲ ਕੇ ਦਿਖਾ, ਪਤਾ ਕੋਈ ਗੱਲ ਹੀ ਬਣ ਜਾਵੇ।" ਉਸ ਦੀ ਬੇਬਸੀ ਭਰੀ ਆਵਾਜ਼ ਨੇ ਰਾਜੂ ਨੂੰ ਚੁੱਪ ਕਰਾਤਾ ਤੇ ਉਹ ਖੜ੍ਹੀ ਹੋ ਗਈ। ਉਹਨਾਂ ਦੇ ਸਾਹਮਣੇ ਦੋ-ਤਿੰਨ ਚੱਕਰ ਲਗਾਏ। ਕਹਿੰਦੇ, "ਚੱਲ ਤਾਂ ਠੀਕ ਰਹੀ ਹੈ, ਜ਼ਰਾ ਆਪਣੇ ਦੰਦ ਦਿਖਾ।" ਸਾਫ਼ ਪਤਾ ਲੱਗ ਗਿਆ ਕਿ ਉਹ ਉਸ ਦਾ ਮਜ਼ਾਕ ਉਡਾ ਰਹੇ ਨੇ ਤੇ ਨਾ ਚਾਹੁੰਦੇ ਹੋਏ ਵੀ ਰਾਜੂ ਨੇ ਮੁਸਕਰਾ ਕੇ ਦਿਖਾ ਦਿੱਤਾ। ਜਦੋਂ ਉਸ ਨੇ ਹੱਸ ਕੇ ਦਿਖਾਇਆ ਤਾਂ ਮੁੰਡੇ ਦੀ ਭੈਣ ਨੇ ਮਜ਼ਾਕ ਬਣਾਉਂਦੇ ਹੋਏ ਕਿਹਾ, "ਹਾਏ ਰੱਬਾ, ਜਿੰਨੀ ਕਾਲੀ ਹੈ, ਦੰਦ ਓਨੇ ਹੀ ਚਿੱਟੇ ਨੇ।" ਉਸ ਦੀ ਇਹ ਗੱਲ ਸੁਣ ਕੇ ਸਾਰੇ ਮਹਿਮਾਨ ਉੱਚੀ-ਉੱਚੀ ਹੱਸਣ ਲੱਗ ਪਏ। ਕਮਲ ਸਭ ਤੋਂ ਜ਼ਿਆਦਾ ਹੱਸ ਰਹੀ ਸੀ। ਰਾਜੂ ਤੋਂ ਕੁਝ ਬਰਦਾਸ਼ਤ ਨਾ ਹੋਇਆ, ਚੁੱਪਚਾਪ ਉੱਠ ਕੇ ਅੰਦਰ ਚਲੀ ਗਈ, ਰੋਣ ਲੱਗ ਪਈ। ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਮੁੰਡੇ ਆਏ ਤੇ ਰਾਜੂ ਨੂੰ ਬੇਪਸੰਦ ਕਰਕੇ ਚਲੇ ਗਏ। ਇਸ ਵਿੱਚ ਰਾਜੂ ਦਾ ਕੋਈ ਕਸੂਰ ਨਹੀਂ ਸੀ, ਫਿਰ ਵੀ ਉਸ ਨੂੰ ਆਪਣੀ ਭਾਬੀ ਦੇ ਤਾਅਨੇ-ਮਿਹਣੇ ਸੁਣਨੇ ਪੈਂਦੇ ਸੀ। ਇੱਕ ਦਿਨ ਕੋਈ ਲੋੜਵੰਦ ਮੁੰਡਾ ਰਾਜੂ ਨੂੰ ਦੇਖਣ ਆਇਆ। ਰਾਜੂ ਨੂੰ ਦੇਖਦਿਆਂ ਹੀ ਉਸ ਮੁੰਡੇ ਨੇ ਵੀ ਹੱਥ ਜੋੜ ਕੇ ਮਾਫ਼ੀ ਮੰਗ ਲਈ ਤੇ ਚਲਾ ਗਿਆ। ਡਰਾਇੰਗ ਰੂਮ ਵਿੱਚ ਬੈਠੀ ਰਾਜੂ ਦੀ ਮਾਂ ਰੋ ਰਹੀ ਸੀ। ਰਾਜੂ ਨੇ ਸਾਰਾ ਕੰਮ ਕਰਕੇ ਕਮਰੇ ਵਿੱਚ ਆ ਕੇ ਦੇਖਿਆ ਤਾਂ ਮਾਂ ਹਜੇ ਵੀ ਰੋ ਰਹੀ ਸੀ। ਕਹਿੰਦੀ, "ਕਿਉਂ ਚਿੰਤਾ ਕਰਦੀ ਏਂ ਮੰਮੀ? ਮੇਰੀ ਕਿਸਮਤ ਹੋਵੇਗੀ ਜਿੱਥੇ, ਉੱਥੇ ਹੀ ਮੇਰਾ ਵਿਆਹ ਹੋਵੇਗਾ।" ਉਸ ਦੀ ਮਾਂ ਕਹਿਣ ਲੱਗੀ, "ਪਤਾ ਨਹੀਂ ਕਦੋਂ ਤੇਰਾ ਕਿੱਥੇ ਰਿਸ਼ਤਾ ਹੋਵੇਗਾ, ਕੀ ਪਤਾ ਕਦੋਂ ਤੇਰੀ ਕਿਸਮਤ ਖੁੱਲ੍ਹੇਗੀ। ਕਮਲ ਦਾ ਵਿਹਾਰ ਤੇਰੇ ਨਾਲ ਕਿੰਨਾ ਬੁਰਾ ਹੈ, ਜਾਨਵਰਾਂ ਦੀ ਤਰ੍ਹਾਂ ਤੇਰੇ ਕੋਲੋਂ ਕੰਮ ਲੈਂਦੀ ਹੈ। ਤੈਨੂੰ ਉਸਨੇ ਆਪਣੀ ਨੌਕਰਾਣੀ ਬਣਾ ਕੇ ਰੱਖ ਲਿਆ ਹੈ।
ਤੇ ਗੁਰਪ੍ਰੀਤ, ਉਹ ਤਾਂ ਆਪਣੀ ਘਰਵਾਲੀ ਦਾ ਗੁਲਾਮ ਹੈ। ਉਸਨੂੰ ਤਾਂ ਕਦੇ ਗੁਰਪ੍ਰੀਤ ਦੇ ਅੱਤਿਆਚਾਰ ਦਿਖਾਈ ਨਹੀਂ ਦਿੱਤੇ ਸੀ। ਜਦ ਤੱਕ ਤੂੰ ਆਪਣੇ ਘਰ ਨਹੀਂ ਜਾਂਦੀ, ਇਹ ਸਭ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਪਤਾ ਨਹੀਂ ਕਦੋਂ ਤੇਰਾ ਘਰ ਵਸੇਗਾ। ਰਾਜੂ ਦੀ ਮਾਂ ਨੇ ਠੰਡਾ ਸਾਹ ਲੈਂਦੇ ਹੋਏ ਕਿਹਾ। ਰਾਜੂ ਚੁੱਪਚਾਪ ਉੱਥੋਂ ਉੱਠ ਕੇ ਖੜ੍ਹੀ ਹੋ ਗਈ। ਇਹ ਸਵਾਲ ਤਾਂ ਉਸਨੂੰ ਵੀ ਪਰੇਸ਼ਾਨ ਕਰ ਰਿਹਾ ਸੀ ਕਿ ਉਸਦੀ ਉਮਰ ਦੀਆਂ ਸਾਰੀਆਂ ਸਹੇਲੀਆਂ ਆਪਣੇ-ਆਪਣੇ ਘਰਾਂ ਦੀਆਂ ਹੋ ਗਈਆਂ ਨੇ, ਸਾਰੀਆਂ ਕੋਲ ਦੋ-ਦੋ ਨਿਆਣੇ ਵੀ ਨੇ, ਸਿਰਫ਼ ਉਹੀ ਇਕੱਲੀ ਰਹਿ ਗਈ ਹੈ ਜੋ ਪਿਛਲੇ ਕਈ ਸਾਲਾਂ ਤੋਂ ਮੁੰਡੇ ਵਾਲੇ ਦੇਖਣ ਆਉਂਦੇ ਨੇ ਤੇ ਉਹਨਾਂ ਦੇ ਸਾਹਮਣੇ ਪੇਸ਼ ਹੋ ਰਹੀ ਸੀ, ਪਰ ਅਜੇ ਤੱਕ ਉਸਦਾ ਰਿਸ਼ਤਾ ਨਹੀਂ ਪੱਕਾ ਹੋਇਆ ਸੀ। ਅਗਲੇ ਦਿਨ ਸਵੇਰੇ-ਸਵੇਰੇ ਹੀ ਕਮਲ ਨੇ ਆ ਕੇ ਰਾਜੂ ਨੂੰ ਉਠਾ ਦਿੱਤਾ। ਕਹਿੰਦੀ, "ਚੱਲ ਮਹਾਰਾਣੀ, ਵਿਆਹ ਦੇ ਸੁਪਨੇ ਦੇਖਣੇ ਬੰਦ ਕਰ, ਉੱਠ ਕੇ ਖਾਣਾ ਬਣਾ ਲੈ, ਤੇਰੇ ਭਰਾ ਨੇ ਡਿਊਟੀ 'ਤੇ ਜਾਣਾ ਹੈ।" ਕਮਲ ਨੇ ਮਜ਼ੇ ਨਾਲ ਕਿਹਾ। ਰਾਜੂ ਚੁੱਪਚਾਪ ਉੱਠ ਕੇ ਖਾਣਾ ਬਣਾਉਣ ਲੱਗ ਪਈ। ਉਸਦੀ ਮਾਂ ਬਾਹਰ ਵਿਹੜੇ ਵਿੱਚ ਬੈਠੀ ਸੀ। ਰਾਜੂ ਨੂੰ ਦੇਖ ਕੇ ਉਸਨੇ ਠੰਡਾ ਹੌਂਕਾ ਲਿਆ। ਗੁਰਪ੍ਰੀਤ ਥੋੜ੍ਹੀ ਦੇਰ ਲਈ ਡਿਊਟੀ ਜਾਣ ਨੂੰ ਤਿਆਰ ਸੀ। ਕਮਲ ਸਜੀ-ਧਜੀ ਉਸ ਦੇ ਸਾਹਮਣੇ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਗੁਰਪ੍ਰੀਤ ਕੱਲ੍ਹ ਘਰੇ ਨਹੀਂ ਸੀ, ਇਸ ਲਈ ਕਮਲ ਉਸਨੂੰ ਮਜ਼ੇ ਨਾਲ ਦੱਸ ਰਹੀ ਸੀ ਕਿ ਕੱਲ੍ਹ ਜੋ ਹੋਇਆ, ਸਾਰੀ ਕਹਾਣੀ ਦੱਸੀ। ਕਹਿੰਦੀ, "ਉਹ ਤਾਂ ਬੜੇ ਚੰਗੇ ਤੇ ਸ਼ਰੀਫ਼ ਤੇ ਮਿਲਣਸਾਰ ਇਨਸਾਨ ਸੀ। ਰਾਜੂ ਵਿੱਚ ਹੀ ਕਮੀ ਹੈ, ਨਹੀਂ ਤਾਂ ਹੁਣ ਨੂੰ ਕਿਤੇ ਨਾ ਕਿਤੇ ਇਹਦਾ ਵਿਆਹ ਹੋ ਜਾਂਦਾ। ਇਸਦੀ ਸ਼ਕਲ-ਸੂਰਤ ਚੰਗੀ ਨਹੀਂ, ਨਾ ਹੀ ਕੋਈ ਇਹਦੇ ਵਿੱਚ ਸਲੀਕਾ ਹੈ, ਪਤਾ ਨਹੀਂ ਇਸਦਾ ਕੀ ਬਣੇਗਾ।" ਕਮਲ ਨੇ ਕਿਹਾ ਤਾਂ ਗੁਰਪ੍ਰੀਤ ਨੇ ਇੱਕ ਨਜ਼ਰ ਆਪਣੀ ਭੈਣ 'ਤੇ ਮਾਰੀ, ਜੋ ਰਸੋਈ ਵਿੱਚ ਰੋਟੀ ਬਣਾ ਰਹੀ ਸੀ। ਉਸ ਦੇ ਸਾਹਮਣੇ ਰੋਟੀ ਰੱਖਣ ਆਈ ਤਾਂ ਕਹਿੰਦਾ, "ਬਿਊਟੀ ਪਾਰਲਰ ਹੀ ਚਲੀ ਜਾਇਆ ਕਰ, ਮੂੰਹ 'ਤੇ ਕੁਝ ਰਗੜਾ ਲਿਆ ਕਰ, ਸ਼ਾਇਦ ਤੇਰਾ ਕੋਈ ਰੰਗ-ਰੂਪ ਨਿੱਖਰ ਜਾਵੇ। ਪੱਥਰ ਦੀ ਤਰ੍ਹਾਂ ਮੇਰੇ ਸੀਨੇ 'ਤੇ ਬੈਠੀ ਹੈਂ, ਜਦ ਤੱਕ ਤੇਰਾ ਵਿਆਹ ਨਹੀਂ ਹੋ ਜਾਂਦਾ, ਮਾਂ ਮੈਨੂੰ ਚੈਨ ਨਾਲ ਨਹੀਂ ਜਿਊਣ ਦੇਵੇਗੀ। ਤੂੰ ਹੀ ਹੈਂ ਕਿ ਘਰ ਵਸਾਉਣ ਦਾ ਨਾਮ ਨਹੀਂ ਲੈਂਦੀ।" ਗੁਰਪ੍ਰੀਤ ਨੇ ਚਿੜ ਕੇ ਕਿਹਾ ਤਾਂ ਕਮਲ ਫਿਰ ਹੱਸ ਪਈ। ਕਹਿੰਦੀ, "ਇਹ ਤਾਂ ਮਰ-ਮਰ ਜਾ ਰਹੀ ਹੈ ਵਿਆਹ ਦੇ ਲਈ, ਪਰ ਕੋਈ ਇਸਨੂੰ ਪਸੰਦ ਵੀ ਕਰੇ ਤਾਂ ਹੀ ਨਾ। ਇਹ ਤਾਂ ਮੂੰਹ ਦੇਖ ਕੇ ਬੱਚੇ ਵੀ ਡਰਦੇ ਮੇਰੇ ਗਲ ਲੱਗ ਜਾਂਦੇ ਨੇ ਕਿ ਮੰਮੀ ਚੁੜੇਲ ਆ ਗਈ।" ਕਮਲ ਨੇ ਹੱਸਦੇ ਹੋਏ ਇਸ ਵਾਰ ਫਿਰ ਰਾਜੂ ਦਾ ਮਜ਼ਾਕ ਉਡਾਇਆ। ਉਹ ਚੁੱਪਚਾਪ ਭਰਾ ਤੇ ਭਾਬੀ ਦੇ ਸਾਹਮਣੇ ਚਾਹ ਰੱਖ ਕੇ ਮਾਂ ਦੇ ਕੋਲ ਚਲੀ ਗਈ। ਉਸਦਾ ਦਿਲ ਕਰ ਰਿਹਾ ਸੀ ਉੱਚੀ-ਉੱਚੀ ਰੋਵੇ। ਕਮਲ ਤੇ ਗੁਰਪ੍ਰੀਤ ਇਸ ਤਰ੍ਹਾਂ ਹੀ ਬੈਠ ਕੇ ਗੱਲਾਂ ਕਰ ਰਹੇ ਸੀ ਕਿ ਦਰਵਾਜ਼ਾ ਖੜਕਿਆ। ਬਾਹਰੋਂ ਕਿਸੇ ਮੰਗਤੇ ਦੀ ਆਵਾਜ਼ ਆਈ। ਕਮਲ ਪਹਿਲਾਂ ਤਾਂ ਅਣਸੁਣਿਆ ਕਰ ਬੈਠੀ ਤੇ ਗੁਰਪ੍ਰੀਤ ਵੀ ਇੰਨੇ ਖੁੱਲ੍ਹੇ ਦਿਲ ਦਾ ਨਹੀਂ ਸੀ ਕਿ ਦਰਵਾਜ਼ੇ 'ਤੇ ਆਉਣ ਵਾਲੇ ਮੰਗਤੇ ਨੂੰ ਕੁਝ ਦੇ ਦਿੰਦਾ। ਇਹ ਮੰਗਤਾ ਹਰ ਰੋਜ਼ ਹੀ ਆਉਂਦਾ ਸੀ। ਮੰਗਤੇ ਨੇ ਵੀ ਆਪਣੀ ਜਿੱਦ ਨਾ ਛੱਡੀ।
ਦਰਵਾਜ਼ਾ ਖਟਕਾਉਂਦਾ ਹੀ ਰਿਹਾ। ਕਮਲ ਚਿੜ ਕੇ ਕਹਿੰਦੀ, "ਰਾਜੂ, ਜਾ ਦੋ ਰੁਪਈਏ ਦੇ ਆ ਇਸ ਮੰਗਤੇ ਨੂੰ, ਇਸ ਨੂੰ ਕਹਿ ਕਿ ਸਿਰ ਨਾ ਖਾਇਆ ਕਰੇ।" ਕਮਲ ਦੀ ਗੱਲ ਸੁਣ ਕੇ ਰਾਜੂ ਚੁੱਪ-ਚਾਪ ਉੱਥੋਂ ਦੋ ਰੁਪਏ ਫੜ ਕੇ ਦਰਵਾਜ਼ੇ ਕੋਲ ਖੜ੍ਹੇ ਮੰਗਤੇ ਨੂੰ ਦੇਣ ਚਲੀ ਗਈ। ਮੰਗਤੇ ਨੇ ਆਪਣਾ ਮੂੰਹ ਕੱਪੜੇ ਨਾਲ ਢੱਕਿਆ ਹੋਇਆ ਸੀ। ਦੋ ਰੁਪਈਏ ਦਾ ਸਿੱਕਾ ਦੇਖ ਕੇ ਉਹ ਰਾਜੂ ਨੂੰ ਕਹਿੰਦਾ ਕਿ ਇੰਨੀ ਮਹਿੰਗਾਈ ਹੋ ਚੁੱਕੀ ਹੈ, ਦੋ ਰੁਪਈਏ ਨਾਲ ਕੀ ਬਣੇਗਾ, ਕੁਝ ਹੋਰ ਦੇ ਦਿਓ। ਅੰਦਰ ਬੈਠੀ ਕਮਲ ਤੇ ਗੁਰਪ੍ਰੀਤ ਇਹ ਗੱਲਾਂ ਸੁਣ ਰਹੇ ਸੀ। ਕਮਲ ਕਹਿੰਦੀ, "ਜੋ ਕੁੜੀ ਪੈਸੇ ਦੇਣ ਆਈ ਹੈ, ਇਸ ਨੂੰ ਹੀ ਰੱਖ ਲੈ, ਵੈਸੇ ਵੀ ਇਸ ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਤੂੰ ਇਸ ਨਾਲ ਵਿਆਹ ਕਰਵਾ ਲੈ, ਸ਼ਾਇਦ ਸਾਡੀ ਹੀ ਜਾਨ ਛੁੱਟ ਜਾਵੇ।" ਕਮਲ ਦੀ ਗੱਲ 'ਤੇ ਰਾਜੂ ਦੇ ਕੰਨ ਇਹ ਗੱਲ ਸੁਣ ਕੇ ਸੁੰਨ ਹੋ ਗਏ। ਉਹ ਇੱਕਦਮ ਘਬਰਾ ਕੇ ਅੰਦਰ ਆ ਗਈ। ਉਸ ਨੇ ਦਰਵਾਜ਼ਾ ਬੰਦ ਕਰ ਲਿਆ। ਹੁਣ ਉਸ ਦੀ ਸਹਿਣ ਸ਼ਕਤੀ ਜਵਾਬ ਦੇ ਗਈ ਸੀ। ਉਹ ਜਲਦੀ ਨਾਲ ਭੱਜਦੀ ਹੋਈ ਕਮਰੇ ਵਿੱਚ ਆਈ ਤੇ ਉੱਚੀ-ਉੱਚੀ ਰੋਣ ਲੱਗ ਪਈ। ਉਸ ਵੇਲੇ ਬੈਠੀ ਮਾਂ ਅਫ਼ਸੋਸ ਦੀਆਂ ਨਜ਼ਰਾਂ ਨਾਲ ਆਪਣੇ ਪੁੱਤ ਨੂੰ ਆਰਾਮ ਨਾਲ ਰੋਟੀ ਖਾਂਦੇ ਨੂੰ ਦੇਖ ਰਹੀ ਸੀ। ਉਸ ਨੇ ਇੱਕ ਵਾਰ ਵੀ ਕਮਲ ਨੂੰ ਨਹੀਂ ਟੋਕਿਆ ਕਿ ਉਸ ਦੀ ਭੈਣ ਦੀ ਇੰਨੀ ਬੇਇੱਜ਼ਤੀ ਕਰਦੀ ਹੈ, ਪਰ ਉਸ ਦੀ ਮਾਂ ਦੀ ਸਹਿਣ ਸ਼ਕਤੀ ਜਵਾਬ ਦੇ ਦਿੱਤੀ ਸੀ। ਕਮਲ ਨੂੰ ਕਹਿੰਦੀ, "ਤੈਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸੀ। ਵਿਆਹ ਹੋਣਾ ਜਾਂ ਨਾ ਹੋਣਾ ਰੱਬ ਦੇ ਹੱਥ ਵਿੱਚ ਹੈ, ਉਸ ਦਾ ਰੰਗ ਪਰਮਾਤਮਾ ਨੇ ਬਣਾਇਆ ਹੈ, ਆਪਣੇ ਵਿੱਚੋਂ ਕਿਸੇ ਨੇ ਨਹੀਂ। ਉਸ ਦਾ ਮਜ਼ਾਕ ਨਾ ਉਡਾਇਆ ਕਰ, ਮਾਂ ਨੇ ਤਾਂ ਪਿਆਰ ਨਾਲ ਹੀ ਕਿਹਾ ਸੀ।" ਕਮਲ ਨੇ ਮੂੰਹ ਫੁਲਾ ਲਿਆ, ਕਹਿੰਦੀ, "ਹਾਂ, ਤੂੰ ਮੇਰੀ ਕਹੀ ਹੋਈ ਹਰ ਇੱਕ ਗੱਲ ਬੁਰਾ ਮਨਾਉਂਦੀ ਹੈ। ਪਤਾ ਨਹੀਂ ਤੈਨੂੰ ਕਿਉਂ ਮੇਰੀ ਗੱਲ ਹਾਜ਼ਮ ਨਹੀਂ ਆਉਂਦੀ। ਕਾਲੀ ਕਲੂਟੀ ਤੇਰੀ ਧੀ ਵਿੱਚ ਕਿਹੜੇ ਇਹੋ ਜਿਹੇ ਹੀਰੇ ਜੜੇ ਆ ਜਿਹੜੀ ਉਸਨੂੰ ਤੂੰ ਸੀਨੇ ਨਾਲ ਲਗਾ ਕੇ ਰੱਖਦੀ ਹਾਂ। ਸੱਚ ਹੀ ਕਹਿੰਦੇ ਹਨ ਇਸ ਬਾਰੇ ਵਿੱਚ ਕਿ ਕੋਈ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ।" ਕਮਰ ਕਮਲ ਪੈਲ ਪੈਰ ਮਾਰਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਗੁਰਪ੍ਰੀਤ ਜੋ ਰੋਟੀ ਖਾ ਰਿਹਾ ਸੀ, ਉੱਠ ਕੇ ਕਹਿੰਦਾ, "ਮੰਮੀ, ਤੂੰ ਕੀ ਕਰਦੀ ਹੈ? ਫਾਲਤੂ ਵਿੱਚ ਹੀ ਕਮਲ ਨੂੰ ਨਾਰਾਜ਼ ਕਰ ਦਿੱਤਾ, ਉਹ ਤਾਂ ਮਜ਼ਾਕ ਕਰਦੀ ਸੀ। ਰਾਜੂ ਨੂੰ ਆਪਣੀ ਛੋਟੀ ਭੈਣ ਹੀ ਸਮਝਦੀ ਹੈ ਉਹ, ਇਸ ਲਈ ਇਸ ਤਰ੍ਹਾਂ ਮਜ਼ਾਕ ਕਰ ਲੈਂਦੀ ਹੈ। ਮੈਂ ਖੁਦ ਕਈਆਂ ਨੂੰ ਇਸ ਦੇ ਰਿਸ਼ਤੇ ਬਾਰੇ ਕਿਹਾ ਹੈ, ਪਰ ਜੋ ਵੀ ਇਸ ਦੀ ਸ਼ਕਲ ਦੇਖਦਾ ਹੈ, ਰਿਸ਼ਤੇ ਤੋਂ ਇਨਕਾਰ ਕਰ ਦਿੰਦਾ ਹੈ। ਤੂੰ ਅੱਗੇ ਤੋਂ ਕਮਲ ਨੂੰ ਕੁਝ ਨਾ ਕਹੀਂ।" ਗੁਰਪ੍ਰੀਤ ਗੁੱਸੇ ਨਾਲ ਕਹਿੰਦਾ ਹੋਇਆ ਉੱਥੋਂ ਉੱਠ ਕੇ ਖੜ੍ਹਾ ਹੋ ਗਿਆ। ਮਾਂ ਆਪਣੇ ਹੰਝੂ ਪੀਂਦੀ ਹੋਈ ਚੁੱਪ ਕਰ ਗਈ ਅਤੇ ਉੱਥੇ ਬੈਠੀ ਰਹੀ। ਉਸ ਨੂੰ ਪਤਾ ਸੀ ਜਿਵੇਂ ਹੀ ਉਸ ਨੇ ਅੱਖਾਂ ਬੰਦ ਕਰ ਲਈਆਂ ਤਾਂ ਰਾਜੂ ਦੀ ਜ਼ਿੰਦਗੀ ਹੋਰ ਖਰਾਬ ਹੋ ਜਾਣੀ ਹੈ। ਹੁਣ ਵੀ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਹਲੂ ਦੇ ਬੈਲ ਦੀ ਤਰ੍ਹਾਂ ਕਮਲ ਦੇ ਅੱਗੇ ਪਿੱਛੇ ਕੰਮ ਕਰਦੀ ਹੈ। ਗੁਰਪ੍ਰੀਤ ਆਪਣੀ ਤਨਖਾਹ ਦਾ ਸਾਰਾ ਪੈਸਾ ਕਮਲ ਦੇ ਹੱਥ 'ਤੇ ਰੱਖਦਾ ਸੀ। ਇੱਕ ਰੁਪਈਆ ਵੀ ਕਮਲ ਆਪਣੀ ਸੱਸ ਤੇ ਆਪਣੀ ਨਣਦ ਨੂੰ ਨਹੀਂ ਦਿੰਦੀ ਸੀ।
ਰਾਜੂ ਕੁਝ ਖਾਸ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਸਿਲਾਈ ਕਢਾਈ ਦਾ ਕੰਮ ਕਰਦੀ ਸੀ ਤੇ ਪੈਸੇ ਕਮਾਉਂਦੀ ਸੀ। ਉਹ ਪੈਸੇ ਵੀ ਕਮਲ ਤੇ ਗੁਰਪ੍ਰੀਤ ਆਨੇ ਬਹਾਨੇ ਉਸ ਤੋਂ ਲੈ ਲੈਂਦੇ ਸੀ। ਜਿਵੇਂ ਜਿਵੇਂ ਰਾਜੂ ਆਪਣੀ ਮਾਂ ਦੀਆਂ ਦਵਾਈਆਂ ਤਾਂ ਲੈ ਆਉਂਦੀ ਸੀ, ਪਰ ਮਾਂ ਬਸ ਇਹੀ ਸੋਚਦੀ ਕਿ ਜਲਦ ਤੋਂ ਜਲਦ ਉਹ ਆਪਣੇ ਘਰ ਵਾਲੀ ਬਣ ਜਾਵੇ। ਰਾਜੂ ਰੋਜ਼ ਦੇ ਤਾਅਨਿਆਂ ਤੋਂ ਤੰਗ ਆ ਚੁੱਕੀ ਸੀ। ਉਹ ਵੀ ਚਾਹੁੰਦੀ ਸੀ ਉਸ ਦਾ ਕਿਤੇ ਨਾ ਕਿਤੇ ਵਿਆਹ ਹੋ ਜੇ, ਉਸ ਨੂੰ ਕੋਈ ਪਸੰਦ ਕਰ ਲਏ। ਹੁਣ ਕੁਝ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਰਾਜੂ ਬਾਜ਼ਾਰ ਵਿੱਚੋਂ ਸਬਜ਼ੀ ਲੈ ਕੇ ਵਾਪਸ ਆਈ। ਘਰ ਵਿੱਚ ਕਿਸੇ ਅਜਨਬੀ ਦੇ ਬੋਲਣ ਦੀ ਆਵਾਜ਼ ਸੁਣ ਕੇ ਉਸਦੇ ਪੈਰ ਰੁਕ ਗਏ। ਦੇਖਿਆ ਅੰਦਰ ਕੋਈ ਮੁੰਡਾ ਬੈਠਾ ਸੀ। ਉਹ ਉੱਚੀ ਉੱਚੀ ਹੱਸ ਰਿਹਾ ਸੀ। ਰਾਜੂ ਅੰਦਰ ਆਈ ਤਾਂ ਕਮਲ ਦੇ ਨਾਲ ਤੀਹ ਬੱਤੀ ਸਾਲ ਦਾ ਇੱਕ ਆਦਮੀ ਬੈਠਾ ਸੀ। ਰਾਜੂ 'ਤੇ ਨਜ਼ਰ ਪੈਂਦੇ ਹੀ ਉਹ ਹੈਰਾਨ ਹੋ ਗਿਆ। ਉਸਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਰਾਜੂ ਨੂੰ ਦੇਖਿਆ। ਉਸ ਦੀ ਨਜ਼ਰਾਂ ਵਿੱਚ ਇਹੋ ਜਿਹਾ ਹੋਰ ਵੀ ਕੁਝ ਸੀਨ ਦੇਖ ਕੇ ਰਾਜੂ ਘਬਰਾ ਗਈ ਤੇ ਸ਼ਰਮਸਾਰ ਹੋ ਗਈ। ਕਮਲ ਕਹਿੰਦੀ, ਆ ਗਈ ਮੈਡਮ ਸਬਜ਼ੀ ਖਰੀਦ ਕੇ? ਸਬਜ਼ੀ ਦੇ ਤਾਂ ਬਹਾਨੇ ਹੁੰਦੇ ਆ, ਪਤਾ ਨਹੀਂ ਕਿੱਥੇ ਅਵਾਰਾਗਰਦੀ ਕਰਕੇ ਆਉਂਦੀ ਹੈ। ਮੇਰਾ ਭਰਾ ਘਰ ਪਹਿਲੀ ਵਾਰੀ ਆਇਆ ਹੈ, ਚੱਲ ਜਲਦੀ ਨਾਲ ਕੁਝ ਖਾਣ ਨੂੰ ਬਣਾ ਕੇ ਲਿਆ, ਪਹਿਲਾਂ ਸਕੰਜਵੀ ਬਣਾ ਲਈ। ਕਮਲ ਨੇ ਹੁਕਮ ਦਿੱਤਾ ਤਾਂ ਰਾਜੂ ਚੁੱਪਚਾਪ ਰਸੋਈ ਵੱਲ ਚਲੀ ਗਈ। ਦੁਪਹਿਰੇ ਧੁੱਪ ਵੀ ਬਹੁਤ ਸੀ, ਉਸ ਦਾ ਗਰਮੀ ਨਾਲ ਬੁਰਾ ਹਾਲ ਹੋ ਗਿਆ ਸੀ। ਚੁੱਲ੍ਹੇ ਦੇ ਅੱਗੇ ਖੜ੍ਹੀ ਚੁੱਪਚਾਪ ਖਾਣਾ ਬਣਾਉਣ ਲੱਗੀ ਤੇ ਖਾਣੇ ਦੇ ਵਿੱਚ ਹੀ ਕਮਲ ਨੇ ਕਹਿ ਦਿੱਤਾ, ਚਾਹ ਬਣਾ ਕੇ ਦੇ ਕੇ ਜਾ। ਉਹ ਡਰਾਇੰਗ ਰੂਮ ਵਿੱਚ ਆਈ ਤਾਂ ਉਸ ਦੇ ਕੰਨਾਂ ਵਿੱਚ ਕਮਲ ਦੀ ਆਵਾਜ਼ ਪਈ। ਉਹ ਆਪਣੇ ਭਰਾ ਨੂੰ ਕਹਿ ਰਹੀ ਸੀ, ਭਰਾਵਾ, ਦਸ ਜਗ੍ਹਾ ਇਸ ਲਈ ਰਿਸ਼ਤੇ ਦੇਖੇ, ਕੋਈ ਗੱਲ ਨਹੀਂ ਬਣੀ। ਇਸ ਦੀ ਤਾਂ ਕਿਸਮਤ ਹੀ ਮਾੜੀ ਹੈ। ਜਿੰਨਾ ਇਸ ਦਾ ਰੰਗ ਕਾਲਾ ਹੈ, ਓਨਾ ਹੀ ਕਾਲਾ ਇਸ ਦਾ ਨਸੀਬ ਹੈ। ਕਿਤੇ ਗੱਲ ਨਹੀਂ ਬਣਦੀ। ਅਸੀਂ ਤਾਂ ਇਸ ਨੂੰ ਬੋਝ ਸਮਝ ਕੇ ਪਾਲ ਰਹੇ ਹਾਂ। ਕਮਲ ਅਫ਼ਸੋਸ ਨਾਲ ਆਪਣੇ ਭਰਾ ਨੂੰ ਕਹਿ ਰਹੀ ਸੀ। ਰਾਜੂ ਸਮਝ ਗਈ ਸੀ ਕਿ ਉਸ ਦੀ ਗੱਲ ਹੋ ਰਹੀ ਹੈ। ਉਸ ਨੇ ਸ਼ਰਮਿੰਦਾ ਹੁੰਦੇ ਹੋਏ ਚਾਹ ਦਾ ਕੱਪ ਕਮਲ ਦੇ ਅੱਗੇ ਰੱਖਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੇ ਜਾ ਕੇ ਦੇਖਿਆ ਤਾਂ ਉਸ ਦੀ ਮਾਂ ਬੁਖਾਰ ਨਾਲ ਤੜਫ ਰਹੀ ਸੀ। ਉਸ ਨੇ ਦਵਾਈ ਦਿਵਾਉਣ ਬਾਰੇ ਕਮਲ ਨੂੰ ਕਹਿੰਦੀ ਤਾਂ ਕਮਲ ਕਹਿੰਦੀ, ਹੈ ਨਹੀਂ ਪੈਸੇ। ਰਾਜੂ ਨੇ ਘਰ ਵਿੱਚ ਪਰੀ ਪਈ ਬੁਖਾਰ ਦੀ ਗੋਲੀ ਮਾਂ ਨੂੰ ਦੇ ਦਿੱਤੀ ਤੇ ਉਸ ਨੂੰ ਭੁੱਖ ਲੱਗੀ ਹੋਈ ਸੀ। ਉਹ ਆਪਣੇ ਕਮਰੇ ਵਿੱਚ ਰੋਟੀ ਪਾ ਕੇ ਲੈ ਗਈ। ਅਚਾਨਕ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸ ਦੀ ਭਰਾ ਭਾਬੀ ਦੇ ਭਰਾ ਨੇ ਕਮਰੇ ਵਿੱਚ ਆ ਕੇ ਦਰਵਾਜ਼ਾ ਬੰਦ ਕਰ ਲਿਆ ਤੇ ਰਾਜੂ ਨੂੰ। ਹਾਂਜੀ, ਇਸ ਤੋਂ ਬਾਕੀ ਕਹਾਣੀ ਦਾ ਅਗਲਾ ਹਿੱਸਾ ਸੁਣਨ ਲਈ ਤੁਹਾਨੂੰ ਕੱਲ੍ਹ ਤੱਕ ਉਡੀਕ ਕਰਨੀ ਪਵੇਗੀ। ਜੇਕਰ ਤੁਸੀਂ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਜੀ, ਅਤੇ ਕਿਵੇਂ ਦੀ ਲੱਗੀ ਤੁਹਾਨੂੰ ਇਹ ਅੱਜ ਵਾਲੀ ਕਹਾਣੀ, ਇਹ ਵੀ ਜ਼ਰੂਰ ਦੱਸਣਾ। ਜੇਕਰ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।